ਕਹਿ ਰਹੇ ਹੋ ਮੁਖਤਾਰ ਅੰਸਾਰੀ ਵਾਲੀ ਜਾਂਚ ਹੋਣੀ ਚਾਹੀਦੀ ਆ, ਉਹ ਕਹਿੰਦੇ ਕਿ ਕਰਾ ਲਓ, ਤੇ ਨਾਲ ਉਧਰੋਂ ਵਿਰੋਧੀ ਧਿਰ ਵੀ ਕਹਿੰਦੀ ਆ ਕਿ ਲਾਰੈਂਸ ਵਾਲੀ ਇੰਟਰਵਿਊ ਦੀ ਵੀ ਹੋਣੀ ਚਾਹੀਦੀ ਆ।
ਡਿਨਰ ਜਿਹੜਾ ਉਹ ਘਰ ਆ ਕੇ ਆਪਣੇ ਘਰਦਿਆਂ ਨਾਲ ਕਰ ਲਈ, ਫਲੈਟ ਲੈ ਕੇ ਦਿੱਤੇ, ਲੰਚ ਘਰ ਕਰ ਲਈ, ਸੌਈ ਘਰ। ਅਕਾਲੀ ਦਲ ਰਹਿ ਕੇ ਗਿਆ, ਫਿਰ 5 ਸਾਲ ਕਾਂਗਰਸ ਆਈ। ਇਹਨਾਂ ਲੋਕਾਂ ਨੇ ਆਪਣੀ ਰਾਜਨੀਤੀ ਰੋਟੀਆਂ ਪਿੱਛੇ ਸਾਡੇ ਗੁਰੂਆਂ ਪੀਰਾਂ ਦੀ ਧਰਤੀ ਨੂੰ ਤੇ ਪੰਜਾਬ ਦੀ ਜਵਾਨੀ ਨੂੰ ਗੁੰਮਰਾਹ ਕਰਕੇ, ਉਹ ਤੁਸੀਂ ਸਾਡੇ ਬੱਚਿਆਂ ਨੂੰ ਗੁੰਮਰਾਹ ਕੀਤਾ, ਉਹਨਾਂ ਨੂੰ ਦਿਖਾਇਆ ਵੀ ਇਹ ਪਤਾ ਨਹੀਂ VIP culture ਕਿੱਡਾ ਕੁ ਵਧੀਆ ਹੁੰਦਾ ਵਾ ਜਿਹੜਾ ਆਪਣੀਆਂ ਪਿਸਤੌਲਾਂ ਚੱਕ ਕੇ ਭੱਜਣਾ।
ਗੈਂਗਸਟਰਾਂ ਦਾ ਮੁੱਦਾ ਐਸਾ ਮੁੱਦਾ ਹੈ, ਕਈ ਸਾਲਾਂ ਤੋਂ ਚੱਲਦਾ ਆ ਰਿਹਾ। ਵਿਧਾਨ ਸਭਾ ਤੋਂ ਬਾਹਰ ਇਹ ਜੇ ਕਹਿ ਲਈਏ ਤਾਂ ਹੋਰ ਗੱਲ ਹੁੰਦੀ ਹੈ, ਅੰਦਰ ਚਰਚਾ ਹੁੰਦੀ ਹੈ, ਪਰ ਇਹਦਾ ਹੱਲ ਨਿਕਲਦਾ ਨਹੀਂ ਹੈ।
ਇੱਥੇ ਫਲੈਟਾਂ 'ਚ ਰੱਖੇ ਤੇ ਲੋਕਾਂ ਦੀਆਂ ਅੱਖਾਂ ਦੇ ਵਿੱਚ ਮਿਰਚਾਂ ਪਾਈਆਂ ਤੇ ਲੋਕਾਂ ਦੇ ਧੂੜ ਪਾ ਕੇ ਲੋਕਾਂ ਨੂੰ ਦਿਖਾਇਆ ਵੀ ਅਸੀਂ ਬਹੁਤ ਸਾਫ਼ ਸੁਥਰੀ ਸਰਕਾਰ ਚਲਾ ਰਹੇ ਹਾਂ।
ਸਾਡੇ ਨਾਲ ਪਰਾਸ਼ਰ ਪੱਪੀ ਮੌਜੂਦ ਨੇ, ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਤੇ ਅੱਜ ਅੰਦਰ ਗੁਰਦਾਸ ਮਾਨ ਦੀਆਂ ਸਤਰਾਂ ਵੀ ਬੋਲ ਕੇ ਆਏ ਨੇ। ਗੈਂਗਸਟਰਾਂ ਦੇ ਉੱਤੇ ਥੋੜੀ ਬਹਿਸ ਹੋਈ ਹੈ ਹਲਕੀ ਫੁਲਕੀ, ਉਹ ਕਿਉਂ ਹੋਈ ਆ, ਕੀ ਗੱਲ ਹੈ ਕਿ ਆਖਰ ਹੁਣ ਤੱਕ ਵੀ ਜਿਹੜੇ ਗੈਂਗਸਟਰਾਂ ਦੇ ਇਹ ਵੱਡੇ ਮੁੱਦੇ ਨੇ, ਇਸ ਬਾਰੇ ਵਿਧਾਨ ਸਭਾ ਦੇ ਵਿੱਚ ਚਰਚਾ ਹੁੰਦੀ ਆ, ਦੋਨੋਂ ਧਿਰਾਂ ਆਹਮੋ ਸਾਹਮਣੇ ਹੁੰਦੀਆਂ ਨੇ। ਸਾਡੇ ਨਾਲ ਪੱਪੀ ਜੀ ਮੌਜੂਦ ਨੇ। ਪੱਪੀ ਜੀ, ਗੈਂਗਸਟਰਾਂ ਦਾ ਮੁੱਦਾ ਐਸਾ ਮੁੱਦਾ ਹੈ, ਕਈ ਸਾਲਾਂ ਤੋਂ ਚੱਲਦਾ ਆ ਰਿਹਾ। ਵਿਧਾਨ ਸਭਾ ਤੋਂ ਬਾਹਰ ਇਹ ਜੇ ਕਹਿ ਲਈਏ ਤਾਂ ਹੋਰ ਗੱਲ ਹੁੰਦੀ ਹੈ, ਅੰਦਰ ਚਰਚਾ ਹੁੰਦੀ ਆ, ਪਰ ਇਹਦਾ ਹੱਲ ਨਿਕਲਦਾ ਨਹੀਂ ਹੈ।
ਦੇਖੋ, ਹੱਲ ਆਪੇ ਨਿਕਲਣਾ ਵਾ ਜਦੋਂ ਬੰਦੇ ਦੀ ਆਪਣੀ ਨੀਅਤ ਤੇ ਨੀਤੀ 'ਚ ਕੋਈ ਫਰਕ ਨਾ ਹੋਵੇ। ਸਰਦਾਰ ਭਗਵੰਤ ਸਿੰਘ ਮਾਨ ਨੀਅਤ ਨਾਲ ਤੇ ਨੀਤੀ ਨਾਲ ਕੰਮ ਕਰ ਰਹੇ ਆ। ਇਹਨਾਂ ਤਰ੍ਹਾਂ ਨਹੀਂ ਵੀ ਯੂਪੀ ਤੋਂ ਲਿਆ ਕੇ ਬੰਦੇ ਇੱਥੇ ਫਲੈਟਾਂ 'ਚ ਰੱਖੇ ਤੇ ਲੋਕਾਂ ਦੀਆਂ ਅੱਖਾਂ ਦੇ ਵਿੱਚ ਮਿਰਚਾਂ ਪਾਈਆਂ ਤੇ ਲੋਕਾਂ ਦੇ ਧੂੜ ਪਾ ਕੇ ਲੋਕਾਂ ਨੂੰ ਦਿਖਾਇਆ ਵੀ ਅਸੀਂ ਬਹੁਤ ਸਾਫ਼ ਸੁਥਰੀ ਸਰਕਾਰ ਚਲਾ ਰਹੇ ਹਾਂ। ਇਹਨਾਂ ਲੋਕਾਂ ਨੇ ਸਾਡੇ ਪੰਜਾਬ ਦੇ ਬੱਚਿਆਂ ਨੂੰ ਗੁੰਮਰਾਹ ਕੀਤਾ ਵਾ। ਅਸਲ ਜੇ ਸਜ਼ਾ ਦੇ ਹੱਕਦਾਰ ਨੇ ਤਾਂ ਇਹ ਲੋਕ ਨੇ ਜਿਹੜੇ ਅੱਜ ਬੱਚੇ ਸਾਡੇ ਘਰੋਂ ਵੀ ਗਏ ਹੋਏ ਆ। ਪੰਜਾਬ ਦੀ ਜਵਾਨੀ ਤੇ ਕਿਸਾਨੀ ਨਾਲ ਇਹਨਾਂ ਦੋਨਾਂ ਸਰਕਾਰਾਂ ਨੇ, ਪਹਿਲਾਂ ਭਾਜਪਾ, ਅਕਾਲੀ ਦਲ, ਕਾਂਗਰਸ ਰਹਿ ਕੇ ਗਈ, ਅਕਾਲੀ ਦਲ ਰਹਿ ਕੇ ਗਿਆ, ਫਿਰ 5 ਸਾਲ ਕਾਂਗਰਸ ਆਈ। ਇਹਨਾਂ ਲੋਕਾਂ ਨੇ ਆਪਣੀ ਰਾਜਨੀਤੀ ਰੋਟੀਆਂ ਪਿੱਛੇ ਸਾਡੇ ਗੁਰੂਆਂ ਪੀਰਾਂ ਦੀ ਧਰਤੀ ਨੂੰ ਤੇ ਪੰਜਾਬ ਦੀ ਜਵਾਨੀ ਨੂੰ ਗੁੰਮਰਾਹ ਕਰਕੇ ਅੱਜ ਤਾਂ ਹੀ ਉਸ ਗੱਲਾਂ ਦੇ ਉੱਤੇ ਇਹਨਾਂ ਨੂੰ ਐ ਘੁੰਮਦੇ ਆ ਫਿਰ ਵੀ ਮੁਖਤਿਆਰ ਅੰਸਾਰੀ ਦੀ ਗੱਲ ਕਿਉਂ ਛੇੜ ਲਈ, ਜੱਗੂ ਭਗਵਾਨਪੁਰੀਏ ਦੀ ਗੱਲ ਕਿਉਂ ਛੇੜ ਲਈ? ਉਹ ਤੁਸੀਂ ਸਾਡੇ ਬੱਚਿਆਂ ਨੂੰ ਗੁੰਮਰਾਹ ਕੀਤਾ, ਉਹਨਾਂ ਨੂੰ ਦਿਖਾਇਆ ਵੀ ਇਹ ਪਤਾ ਨਹੀਂ ਵੀਆਈਪੀ ਕਲਚਰ ਕਿੱਡਾ ਕੁ ਵਧੀਆ ਹੁੰਦਾ ਵਾ, ਜਿਹੜਾ ਆਪਣੀਆਂ ਪਿਸਤੌਲਾਂ ਚੱਕ ਕੇ ਭੱਜਣਾ। ਇਹਨਾਂ ਨੇ ਉਹ ਜੇਲ੍ਹਾਂ ਦੇ ਸਾਹਮਣੇ ਲਿਆ ਕੇ ਫਲੈਟ ਦਿੱਤੇ, ਯੂਪੀ ਤੋਂ ਲਿਆ ਕੇ ਬੰਦੇ ਫਰਜ਼ੀ ਕੇਸ ਪਾ ਕੇ ਭੇਜੇ ਲੋਕਾਂ ਦੇ। ਇਸ ਕਰਕੇ ਅੱਜ ਉਸ ਗੱਲ ਨੂੰ ਸਰਦਾਰ ਭਗਵੰਤ ਸਿੰਘ ਮਾਨ ਬਰੀਕੀ ਤੌਰ ਤੇ ਲੱਗਿਆ, ਜ਼ਮੀਨੀ ਨਾਲ ਜੁੜ ਕੇ ਗੱਲ ਕਰ ਰਿਹਾ, ਉਹ ਗੱਲਾਂ ਇਹਨਾਂ ਨੂੰ ਬਰਦਾਸ਼ਤ ਨਹੀਂ ਹੁੰਦੀਆਂ।
ਤੁਸੀਂ ਕਹਿ ਰਹੇ ਹੋ ਮੁਖਤਾਰ ਅੰਸਾਰੀ ਵਾਲੀ ਜਾਂਚ ਹੋਣੀ ਚਾਹੀਦੀ ਆ, ਉਹ ਕਹਿੰਦੇ ਕਿ ਕਰਾ ਲਓ, ਤੇ ਨਾਲ ਉਧਰੋਂ ਵਿਰੋਧੀ ਧਿਰ ਵੀ ਕਹਿੰਦੀ ਆ ਕਿ ਲਾਰੈਂਸ ਵਾਲੀ ਇੰਟਰਵਿਊ ਦੀ ਵੀ ਹੋਣੀ ਚਾਹੀਦੀ ਆ ਪੂਰੀ।
ਦੇਖੋ, ਗੱਲ ਸੁਣੋ, ਅਸੀਂ ਤਾਂ ਇਹਨਾਂ ਗੱਲਾਂ ਨੂੰ ਜੱਗ ਜ਼ਾਹਿਰ ਕਰ ਰਹੇ ਆ। ਇਹਨਾਂ ਨੇ ਤਾਂ ਆਪ ਲੈ ਕੇ ਆਂਦੇ ਸੀ ਉਹ ਲੋਕ, ਇਹਨਾਂ ਨੇ ਤਾਂ ਫਲੈਟ ਲੈ ਕੇ ਉਹਨਾਂ ਨੂੰ ਦਿੱਤੇ ਵੀ ਜੇਲ੍ਹ ਚੋਂ ਸ਼ਾਮ ਨੂੰ ਆ ਕੇ ਡਿਨਰ ਜਿਹੜਾ ਉਹ ਘਰ ਆ ਕੇ ਆਪਣੇ ਘਰਦਿਆਂ ਨਾਲ ਕਰ ਲਈ, ਫਲੈਟ ਲੈ ਕੇ ਦਿੱਤੇ, ਲੰਚ ਘਰ ਕਰ ਲਈ, ਸੌਈ ਘਰ। ਇਹਨਾਂ ਲੋਕਾਂ ਨੇ, ਇਹੀ ਕਾਂਗਰਸ ਵਾਲੇ,
ਕੌਣ ਕਹਿੰਦਾ ਸੀ? ਸਾਰੇ।
ਕੈਪਟਨ ਅਮਰਿੰਦਰ ਸਿੰਘ ਤੇ ਸਾਬਕਾ ਮੰਤਰੀ ਜਿਹੜੇ ਸੀ ਮੁਖਤਿਆਰ ਅੰਸਾਰੀ ਦਾ ਪਾਣੀ ਭਰਦੇ ਰਹੇ ਆ ਇਹ ਲੋਕ।
ਅੱਛਾ, ਆਖਰੀ ਸਵਾਲ ਕਰੂੰਗਾ, ਇੱਥੇ ਵਿਧਾਨ ਸਭਾ ਦੇ ਵਿੱਚ ਕਾਂਗਰਸ ਤੇ ਆਪ ਆਹਮੋ ਸਾਹਮਣੇ ਹੁੰਦੇ ਆ ਪੰਜਾਬ 'ਚ, ਹਰਿਆਣਾ 'ਚ ਉਧਰ ਗੱਲ ਚੱਲਦੀ ਹੈ ਕਿ ਗੱਠਜੋੜ ਹੋਣ ਵਾਲਾ ਹੀ ਆ, ਦੋ ਚਾਰ ਸੀਟਾਂ ਦਾ ਹੇਰ ਫੇਰ ਫਸਦਾ ਹੈਗਾ।
ਦੇਖੋ, ਇਹ ਕੇਂਦਰ ਦੀਆਂ ਪਾਲਿਸੀਆਂ ਨੇ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ, ਡਾਕਟਰ ਸੰਦੀਪ ਪਾਠਕ, ਜੋ ਉਹਨਾਂ ਨੇ ਕਰਨਾ ਵਾ ਉਹ ਉਹਨਾਂ ਦਾ ਫੈਸਲਾ, ਅਸੀਂ ਉਹਨਾਂ ਦੇ ਫੈਸਲੇ ਨਾਲ ਹਰ ਇੱਕ ਨਾਲ ਖੜੇ ਆ।
ਪਰ ਆਪ ਇਕੱਲਾ ਨਹੀਂ ਲੜ ਸਕਦੀ ਹਰਿਆਣਾ ਦੇ ਵਿੱਚ।
ਅਸੀਂ ਖੜੇ ਆ, ਉਹਨਾਂ ਦਾ ਫੈਸਲਾ, ਸਾਡੀ ਸੀਨੀਅਰ ਲੀਡਰਸ਼ਿਪ ਜੋ ਫੈਸਲਾ ਕਰੇ, ਅਸੀਂ ਉਹਨਾਂ ਦੇ ਸਿਪਾਹੀ ਆ, ਉਹਨਾਂ ਦੇ ਨਾਲ ਖੜੇ ਆ।
ਸੋ ਪਰਾਸ਼ਰ ਪੱਪੀ ਵਿਧਾਇਕ ਆਮ ਆਦਮੀ ਪਾਰਟੀ ਤੋਂ ਬਾਹਰ ਵੀ ਆ ਕੇ ਬੋਲੇ ਨੇ, ਅੰਦਰ ਵੀ ਬੋਲੇ ਗੈਂਗਸਟਰਾਂ ਦੇ ਮੁੱਦੇ ਤੇ, ਖਾਸ ਤੌਰ ਤੇ ਮੁਖਤਾਰ ਅੰਸਾਰੀ ਨੂੰ ਜਿਸ ਤਰੀਕੇ ਦੇ ਨਾਲ ਕਾਂਗਰਸ ਸਰਕਾਰ ਦੇ ਵੱਲੋਂ ਕੈਪਟਨ ਅਮਰਿੰਦਰ ਸਿੰਘ ਜਦੋਂ ਮੁੱਖ ਮੰਤਰੀ ਸੀ ਉਹਨਾਂ ਨੂੰ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਰੱਖਿਆ ਗਿਆ, ਉਸ ਤੇ ਅੱਜ ਫਿਰ ਤੋਂ ਸਵਾਲ ਖੜੇ ਕੀਤੇ ਗਏ ਨੇ। ਤੇ ਨਾਲ ਹੀ ਗੱਲਬਾਤ ਇਹ ਵੀ ਚੱਲ ਰਹੀ ਹੈ ਕਿ ਜਿਹੜਾ ਹਰਿਆਣਾ ਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਜਿਹੜਾ ਗੱਠਜੋੜ ਹੁੰਦਾ ਨਜ਼ਰ ਆ ਰਿਹਾ, ਉਸ ਤੇ ਪਰਾਸ਼ਰ ਪੱਪੀ ਉਹਨਾਂ ਦਾ ਮੰਨਣਾ ਕਿ ਹਾਈ ਕਮਾਨ ਜੋ ਵੀ ਫੈਸਲਾ ਕਰੇਗੀ ਉਹਨਾਂ ਨੂੰ ਮਨਜ਼ੂਰ ਹੋਏਗਾ। ਕੈਮਰਾ ਪਰਸਨ ਅਤੁਲ ਵਰਮਾ ਦੇ ਨਾਲ ਮੈਂ Ravrinder Singh Bainipal, on air Punjab Vidhan Sabha, Chandigarh.